ਧੰਨਵਾਦ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਜੋ ਕਿ ਅੱਜ ਦੇ ਸੱਜਣ ਸਾਡੇ ਮਲੇਰਕੋਟਲੇ ਖਾਨ ਸਾਹਿਬ ਜੀ ਆਏ ਨੇ, ਬਹੁਤ ਵਧੀਆ, ਇਹਨਾਂ ਨੂੰ ਜੀ ਆਇਆਂ ਮੰਡੀ ਦੇ ਵਿੱਚ, ਜੋ ਕਿ ਮੁੱਲਾਂਪੁਰ ਮੰਡੀ ਦੇ ਵਿੱਚ ਨਵੇਂ ਤੋਂ ਨਵਾਂ ਅੱਜ ਫਾਰਮੂਲਾ ਲੈ ਕੇ ਆਏ ਨੇ। ਉਹ ਫਾਰਮੂਲੇ ਦੀ ਅੱਜ ਤੁਹਾਨੂੰ ਅਸੀਂ ਰਾਜੂ ਬਾਈ ਦਿੜਬਾ ਪੰਜਾਬ ਤੇ ਬਾਈ ਸਾਡਾ ਆ ਵੀ ਮੁੰਡਾ ਵਲੈਤੀ ਟੀਵੀ ਤੇ ਸਾਡੀ ਟੀਮ ਹੀਰਾ ਦਾਖਾ ਮੁੱਲਾਂਪੁਰ, ਬਾਬਾ ਜੀ ਦੀ ਟੀਮ ਬੇਅੰਤ ਸਿੰਘ ਹੋਰੀ ਤੇ ਬਾਈ ਲਿਖਾਰੀ ਆ ਲਿਖਣ ਵਾਲਾ ਪਰਚੀਆਂ, ਤੇ ਸਾਰਿਆਂ ਨੂੰ ਧੰਨਵਾਦ।
ਵਲੈਤੀ ਟੀਵੀ।
ਨਵੇਂ ਫਾਰਮੂਲੇ ਦੀ ਗੱਲ ਸੁਣਾਉਂਦੇ ਆ। ਤਾਂ ਜੀ ਹੁਣ ਗੱਲ ਆ ਬੱਕਰੀਆਂ ਦੇ ਫੀਡ ਵਾਲੀ ਕਰਨ ਲੱਗੇ ਆ। ਸਾਡੇ ਖਾਨ ਸਾਹਿਬ ਦੀ ਤੇ ਸਾਡੀ ਕਈ ਸਾਲ ਦੀ ਸਲਾਹ ਚੱਲਦੀ ਸੀ ਵੀ ਜੀ ਆਪਾਂ ਬੱਕਰੀਆਂ ਦਾ ਧੰਦਾ ਛੇੜਿਆ ਹੈ, ਫਾਰਮ ਹਰੇਕ ਪਾਉਂਦਾ ਹੈ ਤੇ ਉਹਨਾਂ ਨੂੰ ਉਹਨਾਂ ਦੇ ਤਰੀਕਿਆਂ ਬਾਰੇ ਨਹੀਂ ਪਤਾ ਵੀ ਇਹਨਾਂ ਨੂੰ ਕੀ ਪਾਉਣਾ। ਅਗਲਾ ਲੈ ਕੇ ਨੀਰਾ ਪਾਤਾ, ਕਦੇ ਕਾਸੇ ਦਾ, ਮੂੰਗਫਲੀ ਦਾ, ਕਦੇ ਗਮਾਰੇ ਦਾ, ਉਹ ਉਹਨਾਂ ਨੂੰ ਸੇਧਦਾ ਤੀ, ਕਦੇ ਬੈ ਹੋ ਗਈ, ਕਦੇ ਬਾਦੀ ਹੋ ਗਈ, ਜਿਹਦਾ ਥਣ ਵਗ ਗਿਆ, ਕਿਸੇ ਦਾ ਨੱਕ ਵਗਣ ਲੱਗ ਗਿਆ, ਕਿਸੇ ਦੀ ਲਿਓਟੀ 'ਚ ਪਾਣੀ ਬਣ ਗਿਆ। ਤੇ ਹੁਣ ਅਸੀਂ ਨਵਾਂ ਫਾਰਮੂਲਾ ਲੈ ਕੇ ਆਏ ਆ ਜੰਮੂ ਕਸ਼ਮੀਰ ਤੋਂ, ਜਿਨ੍ਹਾਂ ਨੂੰ ਕਿ ਪਹਿਲਾਂ ਬੱਕਰੀਆਂ ਸਾਡੀਆਂ ਰੋਈਆਂ ਜੰਗਲਾਂ ਦੇ ਵਿੱਚ, ਤੁੱਕੇ ਕਹਿੰਦੇ ਹੁੰਦੇ ਤੁੱਕੇ, ਉਹ ਤੁੱਕਿਆਂ ਨੂੰ ਬੱਕਰੀਆਂ ਖਾਂਦੀਆਂ ਸੀਆਂ, ਦੇਸੀ ਕਿੱਕਰਾਂ ਦੇ ਤੁੱਕੇ। ਮੈਂ ਖਾਨ ਸਾਹਿਬ ਜੀ ਦੇ ਨਾਲ ਜਾ ਕੇ ਜੰਮੂ ਕਸ਼ਮੀਰ ਦੇ ਵਿੱਚ 2000 ਟਨ ਤੁੱਕਾ ਇਕੱਠਾ ਕਰਾਇਆ ਦਿਹਾੜੀਏ ਲਾ ਕੇ। ਉਹ ਅਸੀਂ ਟਰਾਲੇ ਭਰਾ ਕੇ ਲੈ ਕੇ ਆਏ ਆ, ਮਲੇਰਕੋਟਲੇ ਚੱਕੀਆਂ ਲਵਾਤੀਆਂ। ਚੱਕੀਆਂ ਦੇ ਵਿੱਚ ਪੀਹ ਕੇ, ਜੌਂ ਪਾ ਕੇ ਤੇ ਮੱਕੀ ਪਾ ਕੇ, ਸੋਇਆਬੀਨ ਪਾ ਕੇ, ਕਾਲਾ ਨੂਣ ਪਾ ਕੇ ਤੇ ਜਵੈਣ ਪਾ ਕੇ, ਸੌਂਫ ਪਾ ਕੇ, ਪੰਜੇ ਛੇ ਤਰੀਕੇ ਪਾ ਕੇ ਤੇ ਪੂਰੇ ਫੁੱਲ ਚੜ੍ਹਾ ਕੇ ਮੁੱਲਾਂਪੁਰ ਮੰਡੀ ਦੇ ਵਿੱਚ ਗੱਟੂ ਦੇ ਉੱਤੇ ਬੱਕਰਾ ਤੇ ਮੀਂਢੇ ਦੀ ਫੋਟੋ ਲਵਾ ਕੇ ਤੁਹਾਨੂੰ ਅੱਜ ਦਿਖਾ ਰਹੇ ਹਾਂ, ਜਿਹੜਾ ਕਿ ਫੀਡ ਲਿਆਏ ਆ ਬਣਾ ਕੇ। ਆਹ ਦੇਖੋ ਜੀ, ਵਰਤ ਕੇ ਦੇਖੋ, ਬੱਕਰੇ ਬੱਕਰੀਆਂ ਨੂੰ ਪਾ ਕੇ ਦੇਖੋ, ਸਭ ਤੋਂ ਸੌਦਾ ਸਸਤਾ ਤੇ ਬਹੁਤ ਵਧੀਆ ਸਿਹਤ ਦੇ ਲਈ, ਬੱਕਰੇ ਬੱਕਰੀਆਂ ਦੀ ਸਿਹਤ ਦੇ ਲਈ। ਆ ਜਾਓ ਹਾਕਮ ਜੀ, ਇੱਧਰ ਆ ਜਾਓ। ਤੇ ਦੇਸੀ ਫਾਰਮੂਲਾ ਬੱਕਰੀਆਂ ਨੂੰ ਜਿੰਨਾ ਮਰਜ਼ੀ ਪਾਓ, ਨਾ ਵੇਸਟ ਜਾਵੇ, ਨਾ ਘੁੰਡੀ, ਨਾ ਰੇਤਾ। ਕੰਮ ਕਰੋ ਚਾਹੇ ਅਗੇਤਾ ਤੇ ਪਛੇਤਾ। ਇਹਦਾ ਰੇਟ ਕੀ ਹੈ ਖਾਨ ਸਾਹਿਬ ਜੀ? 650 ਰੁਪਏ ਗੱਟੂ, 25 ਕਿਲੋ ਦਾ ਸਭ ਤੋਂ
ਨੂੰ ਕਹਿੰਦਾ, ਉਹਨੂੰ ਕੀ ਤੁਸੀਂ ਫਰਮਾਉਣਾ ਚਾਹੁੰਦੇ ਹੋ?
ਨਹੀਂ, ਉਹਨੂੰ ਅਸੀਂ ਇਹ ਰੇਟ
ਸਾਰਾ 2600 ਰੁਪਏ ਕੁਇੰਟਲ ਹੈ।
ਨਹੀਂ, ਮੰਨ ਲਓ ਮੈਂ ਤੁਹਾਤੋਂ ਖੁਰਾਕ ਲੈ ਲਈ ਵੀ ਸਾਨੂੰ ਇਹਨਾਂ ਦੇ ਵਿੱਚੋਂ ਕੀ ਦੋਗੇ?
ਹਾਂਜੀ, ਹਾਂਜੀ।
2600 ਦੇ ਹਿਸਾਬ ਨਾਲ 650 ਦਾ ਗੱਟਾ, ਤੁਸੀਂ 700 ਦਾ ਵੇਚੋ, 750 ਦਾ ਵੇਚੋ, ਇਹ ਤੁਹਾਡੀ ਪ੍ਰਾਪਰਟੀ ਆ।
ਹਾਂ।
ਇਹ ਤੁਸੀਂ
ਜਿਹੜੇ ਬੰਦੇ ਨੂੰ ਏਜੰਸੀ ਜਾਊਗੀ।
ਠੀਕ ਆ। ਬਾਕੀ ਕਿਹਨੇ ਥੈਲੇ ਚਾਰ 10 ਮੰਗਵਾਉਣੇ, ਪਹੁੰਚ ਕਰ ਦੂੰ?
ਹਾਂ, ਪਹੁੰਚ ਕਰ ਦਾਂਗੇ, 10, 20, 20 ਥੈਲੇ।
ਨਹੀਂ, ਇਹ ਏਜੰਸੀ ਵਾਲੇ ਕੋਲੇ ਪਹੁੰਚ ਹੋਊ ਜੀ, ਜਿਵੇਂ ਤੁਸੀਂ ਏਜੰਸੀ ਲੈ ਲਈ।
ਹਾਂਜੀ।
ਇੱਥੇ ਤੁਹਾਡੇ ਕੋਲੇ ਪਹੁੰਚ ਹੋਊ, ਤੁਸੀਂ ਗਾਹਾਂ ਸਪਲਾਈ।
ਬਾਈ ਹਾਕਮਾ, ਬਹੁਤੀਆਂ ਗੱਲਾਂ ਦਾ ਕਰਨ ਦਾ ਫਾਇਦਾ ਨਹੀਂ। ਇਹ ਜੇ ਤੈਂ ਟੈਂਡਰ ਲੈ ਲਿਆ ਤਾਂ ਉਹ ਟੈਂਡਰ ਦਾ ਮੁੱਲ ਤੈਂ ਹੀ ਭੁਗਤਾਉਣਾ।
ਬਸ, ਬਸ।
700 ਵੇਚ, 800 ਵੇਚ, ਇਹਨਾਂ ਨੇ ਤੈਨੂੰ ਜਿਹੜਾ ਰੇਟ ਅੱਜ ਹੈ, ਉਹੀ ਰੇਟ 2600 ਕੁਇੰਟਲ।
2600 ਨੂੰ ਪਹੁੰਚ ਕਰ ਦੇਣੀ ਆ।
ਤੇ ਆਪਣਾ 25 ਕਿਲੋ ਦੀ ਭਰਤੀ 650 ਰੁਪਏ। ਇਸ ਚੀਜ਼ ਨੂੰ ਬਾਈ ਬੱਕਰਾ ਤੇ ਬੱਕਰੀ ਭੋਰਾ ਭੋਰਾ ਖਾਊਗੀ। ਇਹ ਦੇਸੀ ਤੁੱਕਿਆਂ ਦਾ ਫਾਰਮੂਲਾ ਬਣਾ ਕੇ ਲੈ ਕੇ ਆਏ ਆ। ਸਾਡੀ ਜਮਾਂ ਗੱਲ ਝੂਠ ਨਹੀਂ ਹੋਊਗੀ, ਨਾ ਰਾਜੂ ਬਾਈ ਝੂਠ ਬੋਲਦਾ ਹੈ।
ਨਹੀਂ, ਤੁੱਕੇ ਕੋਲੇ ਆ ਬਾਈ।
ਮੈਂ ਕਿਸੇ ਦਾ ਕੋਈ ਦੇਣਾ ਨਹੀਂ, ਮੈਂ ਸੱਚਾ ਬੰਦਾ, ਤਾਂ ਹੀ ਇਹ ਖੜਾ। ਮੈਨੂੰ ਕੋਈ ਅਗਲਾ ਕਿਵੇਂ ਕਹੂ ਵੀ ਝੂਠ ਬੋਲਦਾ ਰਾਜੂ। ਖਾਨ ਸਾਹਿਬ ਜੀ ਨਾਲ ਮੇਰੀ ਮਹੀਨੇ ਤੋਂ ਵੀ ਗੱਲ ਚੱਲੀ ਹੈ ਸਾਡੀ, ਹੁਣ 2 ਸਾਲ ਤੋਂ। ਆਹ ਫਾਰਮੂਲਾ ਅਸੀਂ ਸੱਚਮੁੱਚ ਲੈ ਕੇ ਆਏ ਆ ਤੇ ਇਹਦੇ 'ਚ ਕੋਈ ਠੱਗਾ ਨਹੀਂ, ਠੋਰੀ ਨਹੀਂ ਅਮਰੀਕ। ਆ ਭੁਗਤੀ ਅੱਜ ਦੀ ਤਰੀਕ। ਆ ਜਾਓ ਇੱਥੇ ਮਾਂਡੇ।
ਸਾਰਾ ਅਨਾਜ ਦਿਖਦਾ।
ਹਾਂਜੀ, ਆਹ ਦੇਖੋ ਜੀ, ਸੱਚੀਆਂ ਗੱਲਾਂ, ਸੱਚੇ ਅੰਦਾਜ਼ ਤੇ ਵੱਜਣਗੇ ਮੁੱਲਾਂਪੁਰ ਦੀ ਮੰਡੀ ਦੇ ਵਿੱਚ ਸਾਜ਼। ਹਾਂਜੀ।
ਇਹਦੇ ਵਿੱਚ
ਹਾਂ।
ਆਹ ਦੇਖਾ ਅਨਾਜ ਸਾਰਾ ਦਿਖਦਾ।
ਹਾਂਜੀ।
ਮੋਟਾ ਅਨਾਜ।
ਰਾਜੂ ਬਸ।
ਸਾਰਾ ਕੁਝ ਵਧੀਆ ਤੋਂ ਵਧੀਆ ਤੇ ਭਾਅ ਬਾਜ਼ਾਰ। ਜੇ ਆਪਾਂ 300 ਦਾ ਥੈਲਾ ਲੈਂਦੇ ਆ ਗਮਾਰੇ ਦੇ ਨੀਰੇ ਦਾ, ਉਹ ਚੋਂ ਅੱਧਾ ਛੱਡ ਦੇਣੇ। ਇਹ ਚੋਂ ਭੋਰਾ ਭੋਰਾ ਖਾ ਜਾਣਗੇ, ਸਾਰਾ ਚੱਟ ਜਾਣਗੇ ਰੇਤੇ ਵਾਂਗੂ। ਇਹ ਛਿਲਕੇ ਨਾਲੋਂ ਵੀ ਫਾਇਦੇ ਜੇ ਛੋਲੇ ਦੇ ਨਾਲੋਂ ਵੀ। ਜਿਹਨੇ ਬੱਕਰੇ ਬੱਕਰੀਆਂ ਪਾਲਣੀਆਂ ਨੇ, ਨਵਾਂ ਫਾਰਮ ਮੂਲੇ ਵਾਲਾ ਹੈ, ਉਹ 20-30 ਥੈਲੇ ਹਰ ਮੰਡੀ ਜ਼ਰੂਰ ਲਿਜਾਇਆ ਕਰੋ। ਇਹ ਖੁਰਾਕ ਬੱਕਰੇ ਬੱਕਰੀਆਂ ਨੂੰ ਜਿੰਨੀ ਮਰਜ਼ੀ ਪਾਇਆ ਕਰੋ ਤੇ ਨਾ ਇਹ ਸੇਧੇ, ਨਾ ਇਹਦੇ ਨਾਲ ਡੰਗਰ ਆਫਰੇ। ਇਹ ਨਾਲ ਦੀ ਨਾਲ ਹਾਜ਼ਮੇਦਾਰ ਹੈ ਤੇ ਨਾਲ ਦੀ ਨਾਲ ਇਹ ਬੈ ਨਹੀਂ, ਬਾਦੀ ਨਹੀਂ, ਸਭ ਕੰਮਾਂ ਨੂੰ ਵਧੀਆ। ਤੁੱਕਿਆਂ ਦੀ, ਇਹ ਤੁੱਕੇ ਪਹਿਲਾਂ ਖਾ ਕੇ ਬੱਕਰੀਆਂ ਦੀ ਬੈ ਬਾਦੀ ਨਿਕਲਦੀ ਸੀ ਖਾਨ ਸਾਹਿਬ ਜੀ, ਜਿੱਥੇ ਬੈਠ ਕੇ ਜਗਾਲਾ ਕਰਦੀਆਂ ਤੀਆਂ, ਤੁੱਕਿਆਂ ਨੂੰ ਪਚਾਉਂਦੀਆਂ ਤੀਆਂ ਤੇ ਉਹ ਗਲਾਫਾਂ ਵਿੱਚ ਦੀ ਤੁੱਕੇ ਅੱਡ ਬੀਜ ਅੱਡ ਕੱਢਦੀਆਂ ਤੀਆਂ। ਇਹ ਦੇਸੀ ਕਿੱਕਰ ਹਰੀ ਹੋਣ ਲੱਗ ਜਾਂਦੀ ਜਿੱਥੇ ਬੱਕਰੀ ਬਹਿੰਦੀ ਸੀ। ਤੇ ਹੁਣ ਦੇਸੀ ਕਿੱਕਰਾਂ ਪੰਜਾਬ ਦੇ ਵਿੱਚੋਂ ਹੋ ਗਈਆਂ ਖਤਮ ਤੇ ਅਸੀਂ ਜਾ ਵੜੇ ਜੰਬੂ ਤੇ ਸਿਰ ਤੇ ਲੈ ਲਏ ਤੰਬੂ। ਹੁਣ ਵਜਾਵਾਂਗੇ ਅਸੀਂ ਚੱਕ ਕੇ ਇੱਥੇ ਮੁੱਲਾਂਪੁਰ ਦੀ ਮੰਡੀ ਦੇ ਵਿੱਚ ਬੰਬੂ ਤੋਲਣ ਵਾਲੇ, ਦਮਾ ਦਮ ਮਸਤ ਕਲੰਦਰ।
ਨੱਚਾਂਗੇ, ਢੋਲ ਮੰਗਾ, ਪੈਸੇ ਮੇਰੇ ਉੱਪਰ ਦੀ ਵਾਰਸੀ ਨਾ ਨੱਚਣੇ ਵਾਲੇ। ਕਿਉਂ ਪੈਸਾ ਲਾਉਂਦਾ ਨਹੀਂ। ਹਾਂ, ਤੇ ਬਾਈ ਜੀ, ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਤੁਸੀਂ ਵੀ ਲੈ ਸਕਦੇ ਹੋ ਵੀ, ਇਹ ਤੁਸੀਂ ਵੀ ਲੈ ਸਕਦੇ ਹੋ।
ਚੱਲ ਬਸ।
650 ਨੂੰ ਥੈਲਾ, 2600 ਦੀ ਕੁਇੰਟਲ। ਤੂੰ ਇਹਦੇ ਚੋਂ ਪ੍ਰੋਫਿਟ ਜਿੰਨਾ ਮਰਜ਼ੀ ਗਾਹਾਂ ਚੱਕੀ ਤੋਂ ਲਿਆ ਕੇ ਆਪਣੀ ਤੁੰਗ ਵਾਲੀ ਮੰਡੀ ਦੇ ਵਿੱਚ 700 ਨੂੰ ਥੈਲਾ ਵੇਚ ਸਕਦਾ ਹੈ, 750 ਨੂੰ ਵੀ ਵੇਚ ਸਕਦਾ ਹੈ। ਜਿਹੜੇ ਆਜੜੀ ਵੀਰ ਨੇ ਇੱਕ ਦੋ ਲੈਣਾ, ਨਹੀਂ ਆ ਸਕਦਾ, ਉਹ ਤੇਥੋਂ ਸਿੱਧੀ ਮੰਗਾ ਲੂਗਾ। ਤੇਰੇ ਵਾਸਤੇ ਵੀ ਛੁੱਟੀ ਹੈ। ਤਾਂ ਸਾਨੂੰ ਚਿੱਠੀ ਲੈ ਜਾ, ਨੰਬਰ ਲੈ ਜਾ, ਸਾਨੂੰ ਆਰਡਰ ਕਰ, ਚੱਕੀਆਂ ਤੇ ਪੀਹ ਕੇ ਤੈਨੂੰ ਓਨੇ ਥੈਲੇ ਤਿਆਰ ਕਰਕੇ ਦੇਵਾਂਗੇ। ਤੇ ਸਾਡੀ ਦੁਆ ਸਲਾਮ, ਸਾਡੀ ਦੁਆ ਸਲਾਮ ਸਾਡੇ ਖਾਨ ਸਾਹਿਬ ਜੀ ਨੂੰ, ਸਾਡੇ ਪੰਜਾਬੀ ਬਾਈਆਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ। ਸਾਡੀ ਵੀਡੀਓ ਸ਼ੇਅਰ ਜ਼ਰੂਰ ਕਰਿਓ, ਬੱਕਰਾ ਟੀਵੀ, ਬਲੈਤੀ ਟੀਵੀ ਤੇ Raju Goat Farm Dirba Punjab. ਮੇਰਾ ਭਾਈ ਬਲੈਤੀ ਟੀਵੀ ਮੇਰੇ ਮੁੰਡੇ ਨੂੰ ਵੀਡੀਓ ਹੁਣੀ ਭੇਜ ਰਿਹਾ ਹੈ ਵੀ ਬੂਟੇ ਚਾੜ ਦੇ, ਤੂੰ ਵੀ ਲਾਭ ਉਠਾ ਲੈ, ਕਿਉਂਕਿ ਮੈਨੂੰ ਪਿਆਰ ਕਰਦਾ ਬਹੁਤ ਹੈ ਬੱਕਰਾ ਟੀਵੀ ਤੇ ਆ ਮੁੰਡਾ ਬਲੈਤੀ ਟੀਵੀ, ਸਾਰੇ ਪਿਆਰ ਬਹੁਤ ਕਰਦੇ ਨੇ। ਧੰਨਵਾਦ।